ਟੁੱਟੇ ਹੋਏ ਝਾੜੂ ਨਾਲ ਜਾਗ ਜਾਵੇਗੀ ਤੁਹਾਡੀ ਸੁੱਤੀ ਕਿਸਮਤ, ਵਾਸਤੂ ਸ਼ਾਸਤਰ ਦੇ ਅਨੁਸਾਰ ਕਰੋ ਇਹ ਉਪਾਅ। ਟੁੱਟੀ ਹੋਈ ਝਾੜੂ ਨੂੰ ਸੁੱਟਣ ਤੋਂ ਪਹਿਲਾਂ ਤੁਹਾਨੂੰ ਇਹ ਕੁਝ ਖਾਸ ਗੱਲਾਂ ਨੂੰ ਜ਼ਰੂਰ ਜਾਣ ਲੈਣਾ ਚਾਹੀਦਾ ਹੈ। ਦੋਸਤੋ, ਝਾੜੂ ਤਿੰਨ ਪ੍ਰਕਾਰ ਦੇ ਹੁੰਦੇ ਹਨ ਅਤੇ ਇਹ ਬਹੁਤ ਘੱਟ ਲੋਕ ਜਾਣਦੇ ਹਨ ਕਿ ਕਿਸ ਪ੍ਰਕਾਰ ਦੇ ਝਾੜੂ ਸਾਡੇ ਘਰ ਵਿੱਚ ਮਾਤਾ ਲਕਸ਼ਮੀ ਨੂੰ ਆਉਣ ਤੋਂ ਰੋਕਦੇ ਹਨ। ਇਸ ਲਈ ਅਸੀਂ ਤੁਹਾਨੂੰ ਵਾਸਤੂ ਸ਼ਾਸਤਰ ਅਨੁਸਾਰ ਦੱਸਣ ਜਾ ਰਹੇ ਹਾਂ ਕਿ ਕਿਹੜੇ ਝਾੜੂ ਘਰ ਵਿੱਚ ਰੱਖਣੇ ਬਹੁਤ ਹੀ ਜ਼ਿਆਦਾ ਸ਼ੁਭ ਹੁੰਦੇ ਹਨ ਅਤੇ ਕਿਹੜੇ ਝਾੜੂ ਰੱਖਣੇ ਅਸ਼ੁਭ ਹੁੰਦੇ ਹਨ। ਸਾਡੇ ਘਰ ਵਿੱਚ ਝਾੜੂ ਸਾਨੂੰ ਕੰਮ ਵਾਲੀ ਤੋਂ ਲਵਾਉਣਾ ਚਾਹੀਦਾ ਹੈ ਜਾਂ ਘਰ 'ਚ ਝਾੜੂ ਵੱਡੀ ਨੂੰਹ ਤੋਂ ਲਵਾਉਣਾ ਚਾਹੀਦਾ ਹੈ। ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਾਂਗੇ। ਦੋਸਤੋ, ਝਾੜੂ ਨੂੰ ਮਾਤਾ ਲਕਸ਼ਮੀ ਜੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਅਜਿਹੇ ਵਿੱਚ ਜੇਕਰ ਤੁਸੀਂ ਝਾੜੂ ਪ੍ਰਤੀ ਸਾਵਧਾਨੀਆਂ ਨਹੀਂ ਵਰਤੋਗੇ ਤਾਂ ਤੁਹਾਨੂੰ ਕੁਝ ਆਰਥਿਕ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਜਿੱਥੇ ਝਾੜੂ ਬੰਦੇ ਨੂੰ ਕਰੋੜਾਂਪਤੀ ਬਣਾ ਸਕਦਾ ਹੈ, ਉੱਥੇ ਝਾੜੂ ਨਾਲ ਜੇਕਰ ਅਸੀਂ ਝਾੜੂ ਦੇ ਪ੍ਰਤੀ ਕੁਝ ਗਲਤੀਆਂ ਕਰਦੇ ਹਾਂ ਤਾਂ ਕੰਗਾਲ ਹੋਣ ਲੱਗਿਆਂ ਵੀ ਦੇਰੀ ਨਹੀਂ ਲੱਗਦੀ। ਬਹੁਤ ਸਾਰੀਆਂ ਕਿਰਿਆਵਾਂ ਇਹੋ ਜਿਹੀਆਂ ਹਨ ਜੋ ਸਾਨੂੰ ਝਾੜੂ ਨਾਲ ਬਿਲਕੁਲ ਵੀ ਨਹੀਂ ਕਰਨੀਆਂ ਚਾਹੀਦੀਆਂ ਅਤੇ ਤੁਹਾਨੂੰ ਝਾੜੂ ਕਿਸ ਦਿਸ਼ਾ ਵਿੱਚ ਰੱਖਣਾ ਚਾਹੀਦਾ ਹੈ ਤੇ ਕਿਸ ਤਰ੍ਹਾਂ ਰੱਖਣਾ ਚਾਹੀਦਾ ਹੈ, ਜਿਵੇਂ ਹੀ ਸਾਡੇ ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ, ਇਹ ਅਸੀਂ ਤੁਹਾਨੂੰ ਸ਼ਾਸਤਰਾਂ ਅਨੁਸਾਰ ਹੀ ਦੱਸਣ ਜਾ ਰਹੇ ਹਾਂ। ਘਰ ਵਿੱਚ ਟੁੱਟੇ ਜਾਂ ਘਸ ਕੇ ਛੋਟੇ ਹੋਏ ਝਾੜੂ ਨੂੰ ਗਲਤ ਤਰੀਕੇ ਨਾਲ ਰੱਖਣ ਤੇ ਘਰ ਵਿੱਚ ਦਲਿੱਦਰਤਾ ਤੇ ਆਰਥਿਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਟੁੱਟੇ ਹੋਏ ਝਾੜੂ ਨੂੰ ਦੇਵੀ ਲਕਸ਼ਮੀ ਦੀ ਭੈਣ ਅਲਕਸ਼ਮੀ ਨਾਲ ਜੋੜਿਆ ਜਾਂਦਾ ਹੈ। ਐਸਾ ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਇਸ ਛੋਟੇ ਟੁੱਟੇ ਜਾਂ ਘਸੇ ਹੋਏ ਤੀਲਾਂ ਵਾਲੇ ਝਾੜੂ ਨੂੰ ਸੰਭਾਲ ਕੇ ਹੇਠਾਂ ਰੱਖੋ, ਨਹੀਂ ਅਗਨੀ ਭੇਟ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਸਫਲਤਾ ਦੇ ਰਸਤੇ ਖੁੱਲ੍ਹ ਜਾਂਦੇ ਹਨ ਅਤੇ ਤੁਹਾਡੇ ਜੀਵਨ ਵਿੱਚ ਹਰ ਪਾਸੇ ਤੋਂ ਖੁਸ਼ੀਆਂ ਆਉਣ ਲੱਗਦੀਆਂ ਹਨ। ਉੱਥੇ ਹੀ ਜੇਕਰ ਕੁਝ ਵਿਅਕਤੀ ਝਾੜੂ ਦਾ ਸਹੀ ਇਸਤੇਮਾਲ ਨਹੀਂ ਕਰਦੇ ਤਾਂ ਉਹਨਾਂ ਦੇ ਘਰ ਗਰੀਬੀ ਅਤੇ ਦਲਿੱਦਰਤਾ ਦਾ ਵਾਸ ਹੋ ਸਕਦਾ ਹੈ ਅਤੇ ਘਰ ਵਿੱਚ ਪਏ ਪੈਸੇ ਧਨ ਦੌਲਤ ਦਾ ਨਾਸ ਹੋਣ ਲੱਗ ਜਾਂਦਾ ਹੈ। ਤਾਂ ਆਓ ਜਾਣਦੇ ਹਾਂ ਝਾੜੂ ਦਾ ਸਹੀ ਇਸਤੇਮਾਲ ਕਰਕੇ ਤੁਸੀਂ ਕਿਵੇਂ ਕਰੋੜਪਤੀ ਬਣ ਸਕਦੇ ਹੋ। ਲੇਕਿਨ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਰਹੇ ਤਾਂ ਸਾਡੇ ਚੈਨਲ Iko Alfaaz ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਤੇ ਕਮੈਂਟਾਂ 'ਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖੋ ਜੀ ਅਤੇ ਚੱਲਦੀ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਵੀ ਕਰੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਸਾਡਾ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਵੱਧਦਾ ਹੈ। ਸੋ ਆਓ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਝਾੜੂ ਦੇ ਬਾਰੇ ਜਾਣੀਏ ਅਹਿਮ ਜਾਣਕਾਰੀ।
ਨੰਬਰ ਇੱਕ, ਨਵਾਂ ਝਾੜੂ ਖਰੀਦਣ ਲਈ ਸ਼ਨੀਵਾਰ ਸਭ ਤੋਂ ਸ਼ੁਭ ਦਿਨ ਮੰਨਿਆ ਜਾਂਦਾ ਹੈ ਅਤੇ ਜਦੋਂ ਵੀ ਤੁਸੀਂ ਝਾੜੂ ਖਰੀਦਦੇ ਹੋ, ਇਸ ਦੀ ਵਰਤੋਂ ਸਭ ਤੋਂ ਪਹਿਲਾਂ ਸ਼ਨੀਵਾਰ ਨੂੰ ਹੀ ਕਰਨੀ ਚਾਹੀਦੀ ਹੈ। ਸਿਰਫ ਸ਼ਨੀਵਾਰ ਨੂੰ ਝਾੜੂ ਦੀ ਵਰਤੋਂ ਕਰਨਾ ਸ਼ਾਸਤਰਾਂ ਵਿੱਚ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਸਾਡੇ ਘਰ ਵਿੱਚ ਧਨ ਦੌਲਤ ਅਤੇ ਖੁਸ਼ਹਾਲੀ ਹਮੇਸ਼ਾ ਬਣੀ ਰਹਿੰਦੀ ਹੈ। ਇਹਦੇ ਨਾਲ ਹੀ ਤੁਹਾਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਹਫ਼ਤੇ ਦੇ ਸੱਤ ਦਿਨਾਂ ਵਿੱਚੋਂ ਸੋਮਵਾਰ, ਬੁੱਧਵਾਰ, ਵੀਰਵਾਰ ਅਤੇ ਸ਼ੁੱਕਰਵਾਰ, ਇਹ ਚਾਰ ਦਿਨ ਸ਼ਾਸਤਰਾਂ ਅਨੁਸਾਰ ਕੋਮਲ ਮੰਨੇ ਜਾਂਦੇ ਹਨ। ਇਹਨਾਂ ਦਿਨਾਂ ਵਿੱਚ ਤੁਹਾਨੂੰ ਗਲਤੀ ਨਾਲ ਵੀ ਝਾੜੂ ਨਹੀਂ ਖਰੀਦਣਾ ਚਾਹੀਦਾ ਅਤੇ ਜੇਕਰ ਝਾੜੂ ਖਰੀਦਣਾ ਹੀ ਹੈ ਤਾਂ ਤੁਹਾਨੂੰ ਹਮੇਸ਼ਾ ਐਤਵਾਰ, ਮੰਗਲਵਾਰ ਅਤੇ ਸ਼ਨੀਵਾਰ ਨੂੰ ਝਾੜੂ ਖਰੀਦਣਾ ਚਾਹੀਦਾ ਹੈ। ਅਜਿਹਾ ਕਰਨਾ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਸਾਬਤ ਹੁੰਦਾ ਹੈ। ਇਸ ਦੇ ਨਾਲ ਹੀ ਜੇਕਰ ਤੁਸੀਂ ਦੀਵਾਲੀ ਜਾਂ ਕਿਸੇ ਵੀ ਤਿੱਥ ਤਿਉਹਾਰ ਨੂੰ ਝਾੜੂ ਨੂੰ ਖਰੀਦ ਕੇ ਆਪਣੇ ਘਰ ਲੈ ਕੇ ਆਉਂਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਸਾਬਤ ਹੋਵੇਗਾ ਅਤੇ ਤੁਹਾਡੇ ਘਰ ਵਿੱਚ ਬਰਕਤ ਬਣੀ ਰਹੇਗੀ। ਨੰਬਰ ਦੋ, ਝਾੜੂ ਰੱਖਣ ਦੀ ਸਹੀ ਜਗ੍ਹਾ ਅਤੇ ਕਿਸ ਜਗ੍ਹਾ ਤੇ ਝਾੜੂ ਨੂੰ ਗਲਤੀ ਨਾਲ ਵੀ ਨਹੀਂ ਰੱਖਣਾ ਚਾਹੀਦਾ। ਦੋਸਤੋ, ਸਾਡੇ ਘਰ ਵਿੱਚ ਉੱਤਰ ਪੂਰਬੀ ਦਿਸ਼ਾ ਅਰਥਾਤ ਉੱਤਰ ਪੂਰਬੀ ਦਿਸ਼ਾ ਨੂੰ ਈਸ਼ਾਨ ਕੋਣ ਦੀ ਬਹੁਤ ਹੀ ਪਵਿੱਤਰ ਦਿਸ਼ਾ ਮੰਨਿਆ ਜਾਂਦਾ ਹੈ। ਇਸ ਦਿਸ਼ਾ ਵਿੱਚ ਕੁਬੇਰ ਦੇਵ ਦਾ ਵਾਸ ਰਹਿੰਦਾ ਹੈ। ਸਾਨੂੰ ਗਲਤੀ ਨਾਲ ਵੀ ਇਸ ਦਿਸ਼ਾ ਵਿੱਚ ਝਾੜੂ ਨਹੀਂ ਰੱਖਣਾ ਚਾਹੀਦਾ। ਇਸ ਦਿਸ਼ਾ ਵਾਲੀ ਜਗ੍ਹਾ ਨੂੰ ਪੂਜਾ ਦਾ ਸਥਾਨ ਮੰਨਿਆ ਜਾਂਦਾ ਹੈ ਤੇ ਇਸ ਦਿਸ਼ਾ ਵਿੱਚ ਪੂਜਾ ਰੂਮ ਬਣਾਉਣ ਲਈ ਸਭ ਤੋਂ ਉੱਤਮ ਸਥਾਨ ਮੰਨਿਆ ਜਾਂਦਾ ਹੈ ਅਤੇ ਸਾਨੂੰ ਭੁੱਲ ਕੇ ਵੀ ਇਸ ਦਿਸ਼ਾ ਜਾਂ ਸਥਾਨ ਤੇ ਝਾੜੂ ਨਹੀਂ ਰੱਖਣਾ ਚਾਹੀਦਾ। ਜੇਕਰ ਤੁਸੀਂ ਆਪਣੇ ਘਰ ਦੀ ਉੱਤਰ ਪੂਰਬ ਦਿਸ਼ਾ 'ਚ ਝਾੜੂ ਰੱਖਦੇ ਹੋ ਤਾਂ ਦੇਵੀ ਲਕਸ਼ਮੀ ਦਾ ਤੁਹਾਡੇ ਘਰ ਆਗਮਨ ਨਹੀਂ ਹੋਵੇਗਾ ਅਤੇ ਘਰ ਵਿੱਚ ਬਹੁਤ ਸਾਰੀਆਂ ਦਿੱਕਤਾਂ, ਮੁਸ਼ਕਲਾਂ, ਪਰੇਸ਼ਾਨੀਆਂ ਵਧਣਗੀਆਂ ਅਤੇ ਅਸ਼ੁੱਭ ਦਾ ਪਰਛਾਵਾਂ ਤੁਹਾਡੇ ਘਰ ਵਿੱਚ ਦਾਖਲ ਹੋਵੇਗਾ। ਇਸ ਲਈ ਝਾੜੂ ਨੂੰ ਉੱਤਰ ਪੂਰਬ ਕੋਨੇ ਵਿੱਚ ਭੁੱਲ ਕੇ ਵੀ ਨਹੀਂ ਰੱਖਣਾ ਚਾਹੀਦਾ। ਦੋਸਤੋ, ਘਰ ਵਿੱਚ ਝਾੜੂ ਰੱਖਣ ਲਈ ਸਭ ਤੋਂ ਵਧੀਆ ਜਗ੍ਹਾ ਘਰ ਦਾ ਦੱਖਣ ਪੱਛਮੀ ਕੋਨਾ ਹੈ, ਜੋ ਕਿ ਸਾਡੀ ਅਗਵਾਈ ਕਰਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਝਾੜੂ ਨੂੰ ਮੋਹਰੀ ਕੋਨੇ 'ਚ ਰੱਖਦੇ ਹੋ ਤਾਂ ਦੇਵੀ ਲਕਸ਼ਮੀ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹੇਗੀ ਅਤੇ ਲਕਸ਼ਮੀ ਤੁਹਾਡੇ ਘਰ ਆਗਮਨ ਕਰੇਗੀ ਅਤੇ ਮੋਹਰੀ ਕੋਨੇ ਵਿੱਚ ਝਾੜੂ ਰੱਖ ਕੇ ਜੋ ਵੀ ਤੁਹਾਡੇ ਘਰ ਦਾ ਮੁਖੀ ਜਾਂ ਮਾਲਕ ਹੈ, ਉਹ ਆਪਣੇ ਕਿਸੇ ਵੱਡੇ ਕੰਮ ਵਿੱਚ ਸਫਲ ਹੋਵੇਗਾ ਅਤੇ ਮਿਹਨਤ ਨਾਲ ਘਰ ਚਲਾਵੇਗਾ ਤੇ ਦਿਨ ਦੁੱਗਣੀ ਰਾਤ ਚੌਗੁਣੀ ਆਪਣੀ ਜ਼ਿੰਦਗੀ ਵਿੱਚ ਤਰੱਕੀ ਕਰਨਾ ਸ਼ੁਰੂ ਕਰ ਦੇਵੇਗਾ।
ਦੋਸਤੋ, ਹਰ ਘਰ ਵਿੱਚ ਝਾੜੂ ਹਮੇਸ਼ਾ ਹੀ ਰੱਖੋ, ਪਰ ਇਸ ਝਾੜੂ ਨੂੰ ਦੱਖਣ ਅਤੇ ਪੱਛਮ ਦਿਸ਼ਾ ਵਿੱਚ ਹੀ ਰੱਖੋ। ਦੋਸਤੋ, ਸਾਡੇ ਪੁਰਾਣਾਂ ਵਿੱਚ ਦੱਸਿਆ ਗਿਆ ਹੈ ਕਿ ਸਾਡੇ ਘਰ ਦਾ ਈਸ਼ਾਨ ਕੋਣ ਉੱਤਰ ਪੂਰਬ ਕੋਨਾ ਜਾਂ ਦਿਸ਼ਾ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਸ਼ਾਸਤਰਾਂ ਅਨੁਸਾਰ ਕਿਹਾ ਜਾਂਦਾ ਹੈ ਕਿ ਘਰ ਦੇ ਕਿਸੇ ਵੀ ਮੈਂਬਰ ਨੂੰ ਈਸ਼ਾਨ ਕੋਣ ਦਿਸ਼ਾ ਵਿੱਚ ਝਾੜੂ ਨਹੀਂ ਲਗਾਉਣਾ ਚਾਹੀਦਾ ਅਤੇ ਇਸ ਦਿਸ਼ਾ ਵਿੱਚ ਕੰਮ ਵਾਲੀ ਤੋਂ ਝਾੜੂ ਜਾਂ ਪੋਚਾ ਨਹੀਂ ਲਵਾਉਣਾ ਚਾਹੀਦਾ। ਇਸ ਦਿਸ਼ਾ ਵਿੱਚ ਸਿਰਫ ਤੁਹਾਡੇ ਘਰ ਦੀ ਵੱਡੀ ਨੂੰਹ ਹੀ ਝਾੜੂ ਜਾਂ ਪੋਚਾ ਲਗਾ ਸਕਦੀ ਹੈ। ਜੇਕਰ ਘਰ ਵਿੱਚ ਕੋਈ ਹੋਰ ਝਾੜੂ ਜਾਂ ਪੋਚਾ ਲਗਾਉਂਦਾ ਹੈ ਤਾਂ ਘਰ ਵਿੱਚ ਸੁੱਖ ਸਮਰਿੱਧੀ ਦਾ ਨਾਸ ਹੁੰਦਾ ਹੈ। ਨੰਬਰ ਤਿੰਨ, ਆਖਰ ਘਰ ਵਿੱਚ ਕਿਸ ਸਮੇਂ ਝਾੜੂ ਲਗਾਉਣ ਨਾਲ ਜ਼ਿਆਦਾ ਲਾਭ ਹੁੰਦਾ ਹੈ ਅਤੇ ਪੋਚਾ ਲਾਉਣ ਦਾ ਸਹੀ ਸਮਾਂ ਕਿਹੜਾ ਹੈ? ਦੋਸਤੋ, ਵੇਦਾਂ ਪੁਰਾਣਾਂ ਵਿੱਚ ਚਾਰ ਸਮੇਂ ਤੈਅ ਕੀਤੇ ਗਏ ਹਨ ਝਾੜੂ ਤੇ ਪੋਚਾ ਲਾਉਣ ਦੇ। ਉਸ ਤੋਂ ਇਲਾਵਾ ਕੋਈ ਰਾਤ ਦੇ ਸਮੇਂ ਝਾੜੂ ਲਗਾਉਂਦਾ ਹੈ ਤਾਂ ਉਹਦੇ ਘਰ ਵਿੱਚ ਦਲਿੱਦਰਤਾ ਅਤੇ ਬੁਰੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ। ਅੱਜ ਕੱਲ੍ਹ ਲੋਕ ਅਜਿਹੇ ਹੀ ਹਨ, ਕਿਸੇ ਸਮੇਂ ਵੀ ਝਾੜੂ ਜਾਂ ਪੋਚਾ ਲਾਉਣ ਲੱਗ ਜਾਂਦੇ ਹਨ ਜਾਂ ਫਿਰ ਜਦੋਂ ਵੀ ਉਹਨਾਂ ਨੂੰ ਸਮਾਂ ਮਿਲਦਾ ਹੈ। ਗੱਲ ਤਾਂ ਚੰਗੀ ਹੈ, ਚਲੋ ਘਰ ਦੀ ਸਫਾਈ ਹੋ ਜਾਂਦੀ ਹੈ, ਪਰ ਸ਼ਾਸਤਰਾਂ ਅਨੁਸਾਰ ਇਹਦਾ ਵੀ ਸਮਾਂ ਹੈ। ਝਾੜੂ ਲਾਉਣ ਦਾ ਸਹੀ ਸਮਾਂ ਸੂਰਜ ਛਿਪਣ ਤੋਂ ਪਹਿਲਾਂ ਦਾ ਹੈ। ਸੂਰਜ ਛਿਪਣ ਤੋਂ ਬਾਅਦ ਭੁੱਲ ਕੇ ਵੀ ਝਾੜੂ ਨਾ ਲਗਾਓ। ਜੇਕਰ ਕਿਸੇ ਮਜਬੂਰੀ ਬਸ ਰਾਤ ਨੂੰ ਝਾੜੂ ਲਗਾਉਣਾ ਪੈ ਜਾਏ ਤਾਂ ਝਾੜੂ ਨਾਲ ਇਕੱਠੇ ਹੋਏ ਕਚਰੇ ਨੂੰ ਰਾਤ ਨੂੰ ਬਾਹਰ ਨਾ ਸੁੱਟੋ, ਕਿਉਂਕਿ ਕਈ ਦਫਾ ਨਿੱਕੇ ਨਿੱਕੇ ਜੀਵ ਉਸ ਕੂੜੇ ਵਿੱਚ ਇਕੱਠੇ ਹੋ ਜਾਂਦੇ ਹਨ। ਅਸੀਂ ਉਹਨਾਂ ਨੂੰ ਬਾਹਰ ਸੁੱਟ ਦਿੰਦੇ ਹਾਂ, ਇਸ ਕਾਰਨ ਪਾਪ ਹੋ ਜਾਂਦਾ ਹੈ ਅਤੇ ਧਨ ਦੀ ਦੇਵੀ ਸਾਡੇ ਤੋਂ ਨਾਰਾਜ਼ ਹੋ ਜਾਂਦੀ ਹੈ। ਝਾੜੂ ਲਗਾਉਂਦੇ ਸਮੇਂ ਝਾੜੂ ਦੇ ਉੱਤੇ ਸਾਨੂੰ ਪੈਰ ਵੀ ਨਹੀਂ ਰੱਖਣੇ ਚਾਹੀਦੇ। ਝਾੜੂ ਤੇ ਸਾਡੇ ਪੈਰ ਲੱਗਣ ਨਾਲ ਮਾਤਾ ਲਕਸ਼ਮੀ ਸਾਡੇ ਤੇ ਕ੍ਰੋਧਿਤ ਹੋ ਸਕਦੀ ਹੈ। ਦੋਸਤੋ, ਤੁਸੀਂ ਇਹ ਵੀ ਦੇਖਿਆ ਹੋਵੇਗਾ ਕਿ ਜਦੋਂ ਵੀ ਅਸੀਂ ਆਪਣੇ ਘਰ ਵਿੱਚ ਝਾੜੂ ਦੀ ਵਰਤੋਂ ਕਰਦੇ ਹਾਂ ਤਾਂ ਸਾਡੇ ਮਾਪੇ ਸਾਨੂੰ ਝਿੜਕਦੇ ਹਨ, ਸਾਨੂੰ ਗੁੱਸਾ ਆਉਂਦਾ ਹੈ, ਕਿਉਂਕਿ ਦੋਸਤੋ ਝਾੜੂ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਝਾੜੂ ਸਾਡੇ ਪੈਰਾਂ ਨੂੰ ਛੂਹ ਜਾਵੇ ਤਾਂ ਇਹ ਦੇਵੀ ਲਕਸ਼ਮੀ ਦਾ ਨਿਰਾਦਰ ਕਰਨ ਦੇ ਬਰਾਬਰ ਹੈ। ਇਸ ਲਈ ਕਦੇ ਵੀ ਝਾੜੂ ਨੂੰ ਆਪਣੇ ਪੈਰਾਂ ਨੂੰ ਨਾ ਲੱਗਣ ਦਿਓ। ਅਤੇ ਦੋਸਤੋ, ਇੱਕ ਖਾਸ ਗੱਲ ਹੋਰ, ਝਾੜੂ ਲਗਾਉਂਦੇ ਸਮੇਂ ਝਾੜੂ ਨੂੰ ਮਿੱਟੀ ਲੱਗ ਜਾਂਦੀ ਹੈ। ਇਸ ਮਿੱਟੀ ਨੂੰ ਪਹਿਲਾਂ ਕਦੇ ਵੀ ਝਾੜ ਕੇ ਘਰੋਂ ਬਾਹਰ ਨਹੀਂ ਸੁੱਟਣਾ ਚਾਹੀਦਾ। ਸ਼ਾਸਤਰਾਂ ਵਿੱਚ ਇਸ ਮਿੱਟੀ ਨੂੰ ਮਾਤਰ ਮਿੱਟੀ ਕਿਹਾ ਗਿਆ ਹੈ। ਇਸ ਮਿੱਟੀ ਨੂੰ ਬਾਹਰ ਸੁੱਟਣ ਦੇ ਨਾਲ ਦੇਵੀ ਲਕਸ਼ਮੀ ਸਾਡੇ ਘਰੋਂ ਸਦਾ ਲਈ ਬਾਹਰ ਚਲੀ ਜਾਂਦੀ ਹੈ ਅਤੇ ਉਸ ਦੀ ਜਗ੍ਹਾ ਉਸ ਦੀ ਭੈਣ ਅਲਕਸ਼ਮੀ ਉਸ ਦੀ ਜਗ੍ਹਾ ਲੈ ਲੈਂਦੀ ਹੈ, ਜਿਸ ਨਾਲ ਸਾਨੂੰ ਬਹੁਤ ਭਿਆਨਕ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ।
ਦੋਸਤੋ, ਤੁਹਾਨੂੰ ਇਸ ਗੱਲ ਦਾ ਬਹੁਤ ਚੰਗੀ ਤਰ੍ਹਾਂ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਡੇ ਘਰ ਦਾ ਝਾੜੂ ਅਜਿਹੀ ਥਾਂ ਤੇ ਹੋਣਾ ਚਾਹੀਦਾ ਹੈ ਜਿੱਥੇ ਬਾਹਰੋਂ ਆਉਣ ਵਾਲਾ ਕੋਈ ਵੀ ਵਿਅਕਤੀ ਇਸ ਨੂੰ ਛੂਹ ਨਾ ਸਕੇ ਤੇ ਵੇਖ ਨਾ ਸਕੇ। ਨੰਬਰ ਚਾਰ, ਕੋਈ ਬੱਚਾ ਅਚਾਨਕ ਤੁਹਾਡੇ ਘਰ ਝਾੜੂ ਲਗਾਉਣਾ ਸ਼ੁਰੂ ਕਰ ਦਿੰਦਾ ਹੈ ਤਾਂ ਤੁਹਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਦੇਵੀ ਲਕਸ਼ਮੀ ਤੁਹਾਡੇ ਤੇ ਪ੍ਰਸੰਨ ਹੈ ਅਤੇ ਜਲਦੀ ਹੀ ਤੁਹਾਡੇ ਉੱਤੇ ਆਪਣੀ ਕਿਰਪਾ ਬਰਸਾਉਣ ਵਾਲੀ ਹੈ। ਇਸ ਤੋਂ ਇਲਾਵਾ ਪੁਰਾਣੇ ਜ਼ਮਾਨੇ ਵਿੱਚ ਇਹ ਵੀ ਮਾਨਤਾ ਹੈ ਕਿ ਵੀਰਵਾਰ ਦੇ ਦਿਨ ਸਾਨੂੰ ਕਦੇ ਵੀ ਆਪਣੇ ਘਰ ਵਿੱਚ ਪੋਚਾ ਨਹੀਂ ਲਾਉਣਾ ਚਾਹੀਦਾ। ਅਜਿਹਾ ਕਰਨ ਨਾਲ ਦੇਵੀ ਲਕਸ਼ਮੀ ਸਾਡੇ ਨਾਲ ਨਾਰਾਜ਼ ਹੋ ਜਾਂਦੀ ਹੈ ਤੇ ਘਰੋਂ ਚਲੀ ਜਾਂਦੀ ਹੈ। ਅਤੇ ਬਾਕੀ ਵੀਰਵਾਰ ਦਿਨ ਨੂੰ ਛੱਡ ਕੇ ਤੁਸੀਂ ਹਰ ਰੋਜ਼ ਆਪਣੇ ਘਰ ਪਾਣੀ ਦਾ ਪੋਚਾ ਲਾ ਸਕਦੇ ਹੋ ਅਤੇ ਹੋ ਸਕੇ ਤਾਂ ਦੋਸਤੋ, ਪੋਚਾ ਲਾਉਣ ਵਾਲੇ ਪਾਣੀ ਵਿੱਚ ਅੱਧਾ ਚਮਚ ਸਮੁੰਦਰੀ ਨਮਕ ਦਾ ਪਾਓ। ਇਸ ਨਾਲ ਤੁਹਾਡੇ ਘਰ ਵਿੱਚ ਜੋ ਵੀ ਸਾਰੀ ਨਕਾਰਾਤਮਕ ਊਰਜਾ ਹੈ ਨਸ਼ਟ ਹੋ ਜਾਂਦੀ ਹੈ। ਨੰਬਰ ਪੰਜ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੇ ਘਰ ਵਿੱਚ ਦਲਿੱਦਰਤਾ ਅਤੇ ਗਰੀਬੀ ਦਾ ਵਾਸ ਨਾ ਹੋਵੇ ਤਾਂ ਤੁਹਾਨੂੰ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਰੋਜ਼ ਘਰ ਦੇ ਮੁੱਖ ਦੁਆਰ ਤੇ ਝਾੜੂ ਲਗਾਉਣਾ ਚਾਹੀਦਾ ਹੈ। ਇਹਦੇ ਨਾਲ ਹੀ ਤੁਹਾਨੂੰ ਇੱਕ ਟੋਟਕਾ ਵੀ ਕਰਨਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਮਾਤਾ ਲਕਸ਼ਮੀ ਦੇਵੀ ਦੀ ਕਿਰਪਾ ਸਦਾ ਲਈ ਚਾਹੁੰਦੇ ਹੋ ਤਾਂ ਕੋਈ ਤੁਹਾਡੇ ਘਰ ਦੇ ਨੇੜੇ ਤੇੜੇ ਮੰਦਰ ਹੈ, ਉੱਥੇ ਬ੍ਰਹਮ ਮਹੂਰਤ 'ਚ ਤਿੰਨ ਝਾੜੂ ਲੈ ਕੇ ਜਾਓ, ਉਸ ਮੰਦਰ 'ਚ ਇਹ ਝਾੜੂਆਂ ਨੂੰ ਦਾਨ ਕਰ ਦੇਵੋ। ਯਾਦ ਰੱਖਣਾ, ਝਾੜੂ ਹਮੇਸ਼ਾ ਨਵੇਂ ਹੀ ਹੋਣੇ ਚਾਹੀਦੇ ਹਨ। ਇਹ ਪਰੰਪਰਾ ਬਹੁਤ ਹੀ ਪੁਰਾਤਨ ਸਮੇਂ ਤੋਂ ਚੱਲੀ ਆ ਰਹੀ ਹੈ। ਇਹ ਸਾਡੇ ਘਰ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਅਤੇ ਸ਼ੁਭ ਮੰਨੀ ਜਾਂਦੀ ਹੈ। ਇਹ ਟੋਟਕਾ ਤੁਹਾਨੂੰ ਕਿਸੇ ਵੀ ਤਿਉਹਾਰ ਦੇ ਦਿਨ ਕਰਨਾ ਹੈ। ਐਸਾ ਕਰਨਾ ਬਹੁਤ ਹੀ ਸ਼ੁਭ ਹੁੰਦਾ ਹੈ, ਜਾਂ ਫਿਰ ਤੁਸੀਂ ਇਹ ਟੋਟਕਾ ਸ਼ੁੱਕਰਵਾਰ ਨੂੰ ਕਰ ਸਕਦੇ ਹੋ। ਯਾਦ ਰੱਖਿਓ ਦੋਸਤੋ, ਇਹ ਕੰਮ ਤੁਸੀਂ ਬਹੁਤ ਹੀ ਗੁਪਤ ਕਰਨਾ ਹੈ, ਕਿਉਂਕਿ ਸ਼ਾਸਤਰਾਂ ਅਨੁਸਾਰ ਗੁਪਤ ਦਾਨ ਮਹਾ ਕਲਿਆਣ ਮੰਨਿਆ ਜਾਂਦਾ ਹੈ। ਇਹਦੇ ਨਾਲ ਤੁਹਾਨੂੰ ਦੁੱਗਣਾ ਫਲ ਪ੍ਰਾਪਤ ਹੁੰਦਾ ਹੈ। ਯਾਦ ਰੱਖਣਾ, ਝਾੜੂ ਤੁਹਾਨੂੰ ਮੰਦਰ ਵਿੱਚ ਦਾਨ ਕਰਨ ਤੋਂ ਇੱਕ ਦਿਨ ਪਹਿਲਾਂ ਹੀ ਬਾਜ਼ਾਰ ਚੋਂ ਲਿਆ ਕੇ ਆਪਣੇ ਘਰ ਵਿੱਚ ਰੱਖਣੇ ਹਨ। ਅਗਲੇ ਦਿਨ ਸ਼ੁੱਕਰਵਾਰ ਨੂੰ ਇਹ ਝਾੜੂ ਮੰਦਰ ਵਿੱਚ ਦਾਨ ਕਰਨੇ ਹਨ। ਇਸ ਤਰ੍ਹਾਂ ਕਰਨ ਦੇ ਨਾਲ ਧਨ ਦੀ ਦੇਵੀ ਲਕਸ਼ਮੀ ਦੀ ਅਪਾਰ ਕਿਰਪਾ ਸਦੀਵੀ ਤੁਹਾਡੇ ਤੇ ਬਣੀ ਰਹੇਗੀ ਅਤੇ ਧਨ ਦੇ ਭੰਡਾਰੇ ਹਮੇਸ਼ਾ ਭਰੇ ਰਹਿਣਗੇ। ਬਾਕੀ ਇਹ ਸਾਰੀ ਜਾਣਕਾਰੀ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਦਿੱਤੀ ਹੈ। ਅਸੀਂ ਇਸ ਦੇ ਸੰਬੰਧ ਵਿੱਚ ਕੋਈ ਦਾਅਵਾ ਨਹੀਂ ਕਰਦੇ, ਕਿਉਂਕਿ ਕਰਨ ਕਰਾਵਣ ਵਾਲਾ ਤਾਂ ਇੱਕ ਭਗਵਾਨ ਆਪ ਹੀ ਹੈ, ਸਾਡੇ ਤੁਹਾਡੇ ਵੱਸ ਦੀ ਗੱਲ ਨਹੀਂ। ਦੋਸਤੋ, ਜੇਕਰ ਸਾਡੇ ਵੱਲੋਂ ਦਿੱਤੀ ਸ਼ਾਸਤਰਾਂ ਅਨੁਸਾਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਹਰ ਹਰ ਮਹਾਦੇਵ।